ਪੰਜਾਬ ਸਰਕਾਰ ਨੂੰ ਆਖਿਰਕਾਰ ਹੀ ਆਪਣਾ ਫੈਸਲਾ ਵਾਪਸ ਲੈਣਾ ਪਿਆ। ਦੱਸ ਦਈਏ ਕਿ ਲੈਂਡ ਪੁਲਿੰਗ ਸਕੀਮ ਤੇ ਪੰਜਾਬ ਸਰਕਾਰ ਨੇ ਰੋਕ ਲਗਾ ਦਿੱਤੀ ਹੈ। ਇਸ ਸਬੰਧ ਵਿੱਚ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਗਿਆ ਹੈ, ਜਿਹਦੇ ਵਿੱਚ ਇਹ ਨੀਤੀ ਵਾਪਸ ਲੈਣ ਦਾ ਸਰਕਾਰ ਨੇ ਐਲਾਨ ਕੀਤਾ ਹੈ। ਹਾਲਾਂਕਿ ਇਸ ਤੋਂ ਪਹਿਲਾਂ ਹੀ ਪੰਜਾਬ ਹਰਿਆਣਾ ਹਾਈ ਕੋਰਟ ਨੇ ਇਸ ਸਕੀਮ ਤੇ ਪਾਬੰਦੀ ਲਾ ਦਿੱਤੀ ਸੀ, ਜਿਸ ਤੋਂ ਬਾਅਦ ਹੁਣ ਸਰਕਾਰ ਨੇ ਵੀ ਆਪਣਾ ਫੈਸਲਾ ਵਾਪਸ ਲੈ ਲਿਆ ਹੈ, ਜਿਹਨੂੰ ਲੈ ਕੇ ਜਿੱਥੇ ਇੱਕ ਪਾਸੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਖੁਸ਼ੀ ਪ੍ਰਗਟ ਕੀਤੀ ਹੈ, ਉੱਥੇ ਹੀ ਦੂਜੇ ਪਾਸੇ ਸਿਆਸੀ ਪ੍ਰਤੀਕਰਮ ਵੀ ਸਾਹਮਣੇ ਆ ਰਹੇ ਨੇ। ਕਿਸਾਨਾਂ ਨੇ ਕਿਹਾ, ਸਰਕਾਰ ਨੇ ਹੁਣੀ ਆਪਣਾ ਹੀ ਫੈਸਲਾ ਵਾਪਸ ਲੈ ਲਿਆ, ਕਿਉਂਕਿ ਲਗਾਤਾਰ ਇਸ ਦਾ ਵਿਰੋਧ ਹੋ ਰਿਹਾ ਸੀ। ਕਿਸਾਨਾਂ ਨੇ ਖਾਸ ਤੌਰ ਤੇ ਵਿਕਰਮ ਸਿੱਧੂ ਦਾ ਵੀ ਇਸ ਮੌਕੇ ਧੰਨਵਾਦ ਕੀਤਾ, ਜਿਨ੍ਹਾਂ ਵੱਲੋਂ ਹਾਈ ਕੋਰਟ ਦੇ ਵਿੱਚ ਇਸ ਕੇਸ ਨੂੰ ਜ਼ੋਰਾਂ ਸ਼ੋਰਾਂ ਨਾਲ ਚੱਕਿਆ ਗਿਆ ਸੀ, ਜਿਸ ਤੋਂ ਬਾਅਦ ਮਾਨਯੋਗ ਹਾਈ ਕੋਰਟ ਨੇ ਨੀਤੀ ਤੇ ਰੋਕ ਲਗਾ ਦਿੱਤੀ ਹੈ। ਇਸ ਨੂੰ ਵਾਪਸ ਲੈਣ ਤੇ ਕਿਸਾਨਾਂ ਦੇ ਵੱਲੋਂ ਖੁਸ਼ੀ ਮਨਾਈ ਗਈ। ਕਿਸਾਨਾਂ ਨੇ ਇੱਕ ਦੂਜੇ ਦਾ ਮੂੰਹ ਵੀ ਮਿੱਠਾ ਕਰਵਾਇਆ।
ਦੇਖੋ, ਜਿਹੜੀ ਇਹ ਆਮ ਆਦਮੀ ਪਾਰਟੀ ਦੀ ਲੈਂਡ ਪੂਲਿੰਗ ਪਾਲਿਸੀ ਨਹੀਂ, ਉਜਾੜਾ ਪਾਲਿਸੀ ਸੀ। ਇਸ ਦਾ ਸਾਰੇ ਹੀ ਪੰਜਾਬ ਦੇ ਵਾਸੀਆਂ ਨੇ, ਕਿਸਾਨਾਂ ਨੇ, ਸਾਡੇ ਹੋਰ ਵੀ ਜਿਹੜੇ ਜ਼ਿਮੀਂਦਾਰ ਭਰਾ ਸੀ, ਉਸ ਵਰਗ ਨਾਲ ਜਿਹੜੇ ਜੁੜੇ ਹੋਏ ਸੀ, ਸਭ ਨੇ ਇਸ ਦਾ ਡਟ ਕੇ ਵਿਰੋਧ ਕੀਤਾ, ਕਿਉਂਕਿ ਇਹ ਜਿਹੜੀ ਪਾਲਿਸੀ ਸੀ ਇਹ ਪੰਜਾਬ ਨੂੰ ਉਜਾੜਨ ਵਾਲੀ ਪਾਲਿਸੀ ਸੀ। ਇਹ ਪਾਲਿਸੀ ਤਾਂ ਕੇਜਰੀਵਾਲ ਹੁਣੀ, ਆਪਣੇ ਸਿਸੋਦੀਆ ਸਾਹਿਬ, ਸਤਿੰਦਰ ਜੈਨ ਜੀ ਸਿਰਫ ਇਸ ਕਰਕੇ ਲੈ ਕੇ ਆਏ ਸੀ ਕਿ ਕਿਸੇ ਨਾ ਕਿਸੇ ਢੰਗ ਦੇ ਨਾਲ ਪ੍ਰਾਪਰਟੀ ਨੂੰ ਇਕੱਠਾ ਕਰਕੇ ਇੱਕ ਕਾਰਪੋਰੇਟ ਸੈਕਟਰ ਨੂੰ ਦਿੱਤੀ ਜਾਵੇ, ਜਿਸ ਦਾ ਸਾਰੇ ਹੀ ਪੰਜਾਬੀਆਂ ਨੇ ਵਿਰੋਧ ਕੀਤਾ। ਮੈਂ ਅਸੀਂ ਵੀ ਸਾਰੇ ਭਰਾਵਾਂ ਦੇ ਨਾਲ ਰਲ ਕੇ ਵਿਰੋਧ ਕੀਤਾ ਔਰ ਪਹਿਲੇ ਦਿਨ ਤੋਂ ਅਸੀਂ ਕਹਿ ਰਹੇ ਸੀ ਕਿ ਇਹ ਜਿਹੜੀ ਪਾਲਿਸੀ ਆ, ਇਹ ਗੈਰ ਕਾਨੂੰਨੀ ਪਾਲਿਸੀ ਆ, ਇਲੀਗਲ ਪਾਲਿਸੀ ਆ। ਜਿਸ ਚੀਜ਼ ਨੂੰ ਹੀ ਮੱਦੇਨਜ਼ਰ ਰੱਖਦੇ ਹੋਇਆਂ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਸਾਰੇ ਆਰਡਰ ਦੇ ਵਿੱਚ ਮੈਂਸ਼ਨ ਕੀਤਾ ਕਿ ਪੰਜਾਬ ਦੀ ਇਸ ਮੌਜੂਦਾ ਸਰਕਾਰ ਨੇ ਕਿਸੇ ਵੀ ਢੰਗ ਦੇ ਨਾਲ ਇਸ ਪਾਲਿਸੀ ਨੂੰ ਲੀਗਲੀ ਲੋਕਾਂ ਦੇ ਵਿੱਚ ਸੋਸ਼ਲ ਇੰਪੈਕਟ ਅਸੈਸਮੈਂਟ ਡਾਟੇ ਇਕੱਠੇ ਕਰਕੇ ਨਹੀਂ ਲਿਆਂਦਾ। ਕਹਿਣ ਦਾ ਭਾਵ ਇਸ ਪਾਲਿਸੀ ਨਾਲ ਹਜ਼ਾਰਾਂ ਲੱਖਾਂ ਲੋਕ ਜਿਹੜੇ ਸੀ ਬੇਘਰ ਹੋਣੇ ਸੀ, ਹਜ਼ਾਰਾਂ ਲੱਖਾਂ ਲੋਕਾਂ ਦਾ ਰੁਜ਼ਗਾਰ ਜਾਣਾ ਸੀ, ਜਿਸ ਕਰਕੇ ਸਾਰਾ ਪੰਜਾਬ ਜਿਹੜਾ ਸੀ ਉੱਠ ਕੇ ਇਸ ਪਾਲਿਸੀ ਦੇ ਵਿਰੁੱਧ ਖੜਾ ਹੋ ਗਿਆ। ਅੱਜ ਮੈਂ ਕਹਿੰਦਾ ਕਿ ਜਿਹੜੀ ਜਿੱਤ ਆ ਉਹ ਸਾਡੇ ਪੰਜਾਬ ਦੇ ਪੰਜਾਬੀਆਂ ਦੀ ਹੋਈ ਆ, ਨੰਬਰ ਇੱਕ। ਔਰ ਦੂਸਰਾ, ਜਿਹੜੇ ਪੰਜਾਬੀ ਆ, ਇਹ ਗੱਲ ਸਰਕਾਰਾਂ ਨੂੰ ਸਮਝ ਜਾਣੀ ਚਾਹੀਦੀ ਆ ਕਿ ਜਦੋਂ ਧਾਰ ਲੈਣ ਤਾਂ ਉਦੋਂ ਆਪਣਾ ਸਾਰਾ ਹੱਕ ਲੈ ਕੇ ਛੱਡਦੇ ਨੇ। ਔਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਮੈਂ ਤਾਂ ਕਹਾਂਗਾ ਜੀ ਇਹ ਬੇਅਕਲਿਆਂ ਦੀ ਸਰਕਾਰ ਆ, ਜਿਨ੍ਹਾਂ ਨੂੰ ਕੋਈ ਕਾਨੂੰਨੀ ਸਮਝ ਨਹੀਂ ਗੀ। ਹਰੇਕ ਚੀਜ਼ ਪਹਿਲਾਂ ਉਹ ਏ ਵਾਲੇ ਪਾਸੇ ਕਰਦੇ ਨੇ, ਫਿਰ ਬੀ ਵਾਲੇ ਪਾਸੇ ਕਰਦੇ ਆ। ਪਹਿਲਾਂ ਆਪਣੇ ਮੰਤਰੀਆਂ ਨੂੰ ਕਰਪਸ਼ਨ ਵਿੱਚ ਫੜਨਗੇ, ਫਿਰ ਉਹਨਾਂ ਆਪਣੇ ਮੰਤਰੀਆਂ ਨੂੰ ਛੱਡ ਕੇ ਕਲੀਨ ਚਿੱਟ ਦੇਣਗੇ। ਖੁਦ ਹੀ ਉਹਨਾਂ ਨੂੰ ਕਰਪਟ ਕਹਿੰਦੇ ਨੇ, ਖੁਦ ਹੀ ਉਹਨਾਂ ਨੂੰ ਕਹਿੰਦੇ ਜੀ ਇਨੋਸੈਂਟ ਹੋ ਗਿਆ।
ਸੋ ਕਹਿਣ ਦਾ ਭਾਵ ਪਹਿਲੋਂ ਇਹ ਗੈਰ ਕਾਨੂੰਨੀ ਪਾਲਿਸੀ ਇਹ ਲੈ ਕੇ ਆਏ, ਅੱਜ ਕਹਿੰਦੇ ਜੀ ਪਾਲਿਸੀ ਅਸੀਂ ਵਾਪਸ ਲੈ ਲਈ। ਪਾਲਿਸੀ ਇਹਨਾਂ ਨੇ ਵਾਪਸ ਕੋਈ ਮਰਜ਼ੀ ਨਾਲ ਨਹੀਂ ਲਈ। ਜਦੋਂ ਸਾਰੇ ਪੰਜਾਬ ਦਾ ਆਵਾਮ ਉੱਠ ਕੇ ਖੜਾ ਹੋ ਗਿਆ ਕਿ ਲੋਕਾਂ ਨੇ ਪਿੰਡਾਂ ਦੇ ਵਿੱਚ ਇਸ ਆਮ ਆਦਮੀ ਪਾਰਟੀ ਦਾ ਵੜਨਾ ਮੁਸ਼ਕਲ ਕਰ ਦਿੱਤਾ, ਤੇ ਤਾਂ ਜਾ ਕੇ ਇਸ ਆਮ ਆਦਮੀ ਪਾਰਟੀ ਨੂੰ ਲੋਕਾਂ ਦੇ ਅੱਗੇ ਵਿਦਰੋਹ ਦੇ ਅੱਗੇ, ਰੋਹ ਦੇ ਅੱਗੇ ਝੁਕਣਾ ਪਿਆ ਔਰ ਲੋਕਾਂ ਦੀ ਜਿੱਤ ਆ। ਮੈਂ ਕਹਾਂਗਾ ਸਾਰੇ ਪੰਜਾਬ ਦੇ ਵਾਸੀ ਅੱਜ ਇਸ ਲੈਂਡ ਪੂਲਿੰਗ ਪਾਲਿਸੀ ਦੇ ਖਤਮ ਹੋਣ ਦੇ ਵਧਾਈ ਦੇ ਪਾਤਰ ਨੇ ਔਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਇਹ ਇਸ ਤੋਂ ਘਟੀਆ ਸਰਕਾਰ ਮੈਂ ਕਹਿੰਦਾ ਹਿੰਦੁਸਤਾਨ 'ਚ ਨਹੀਂ ਹੋ ਸਕਦੀ।
ਉਹਨਾਂ ਨੂੰ ਸਬਕ ਮਿਲਿਆ ਸਰ?
ਸਬਕ ਨਹੀਂ ਮਿਲਿਆ, ਸਬਕ ਤਾਂ ਬਹੁਤ ਛੋਟੀ ਜਿਹੀ ਚੀਜ਼ ਆ। ਸਬਕ ਤਾਂ ਕੇਜਰੀਵਾਲ ਨੂੰ ਦਿੱਲੀ ਮਿਲ ਗਿਆ ਸੀ। ਇਹ ਸਬਕ ਤੋਂ ਬਾਅਦ ਦਿੱਲੀ ਵਾਲਿਆਂ ਨੇ ਇੱਧਰ ਪੰਜਾਬ ਵੱਲ ਨੂੰ ਮੂੰਹ ਚੁੱਕ ਲਿਆ ਸੀ। ਅੱਜ ਇਹਨਾਂ ਨੂੰ ਇਸ ਗੱਲ ਦੀ ਸਮਝ ਆ ਗਈ ਕਿ ਤੁਹਾਡਾ ਦਿੱਲੀ ਵਾਲਿਆਂ ਦਾ ਪੰਜਾਬ ਦੇ ਨਾਲ ਕੋਈ ਵੀ ਵਾਸਤਾ ਨਹੀਂ ਹੈਗਾ। ਅਸੀਂ ਹਿੰਦੂ ਸਿੱਖ ਸਾਰੇ ਵਰਗ ਪੰਜਾਬ ਦੇ ਇੱਕ ਆ ਔਰ ਜਦੋਂ ਵੀ ਸਾਨੂੰ ਕੋਈ ਇਹੋ ਜਿਹੀ ਮੁਸੀਬਤ ਦਾ ਸਾਹਮਣਾ ਕਰਨਾ ਪੈਂਦਾ, ਅਸੀਂ ਇਕਜੁੱਟ ਹੋ ਕੇ, ਇੱਕ ਮਨ ਹੋ ਕੇ ਅਸੀਂ ਲੜਾਈ ਲੜਦੇ ਹਾਂ ਕਾਨੂੰਨੀ ਤੌਰ ਤੇ, ਔਰ ਜਿਹੜਾ ਆਪਣਾ ਵਿਦਰੋਹ ਵੀ ਆ ਉਹ ਅਸੀਂ ਪ੍ਰਦਰਸ਼ਨ ਦੇ ਰੂਪ ਦੇ ਵਿੱਚ ਅਸੀਂ ਸਰਕਾਰ ਦੇ ਅੱਗੇ ਰੱਖਦੇ ਹਾਂ। ਕਦੇ ਵੀ ਅਸੀਂ ਕਾਨੂੰਨ ਨੂੰ ਆਪਣੇ ਹੱਥ ਵਿੱਚ ਨਹੀਂ ਲੈਂਦੇ ਔਰ ਹਮੇਸ਼ਾ ਹੀ ਕਾਨੂੰਨੀ ਤੌਰ ਤੇ ਸਾਡੇ ਸਾਰੇ ਭਰਾਵਾਂ ਨੇ ਖੜੇ ਹੋ ਕੇ ਇੱਕ ਮਨ ਇਕਜੁੱਟ ਹਿੰਦੂ ਸਿੱਖ ਪਰਿਵਾਰਾਂ ਨੇ ਏਕਤਾ ਦਿਖਾਈ, ਜਿਸ ਦੇ ਸਾਹਮਣੇ ਅੱਜ ਇਸ ਆਮ ਆਦਮੀ ਪਾਰਟੀ ਦੀ ਨਿਕੰਮੀ, ਘਟੀਆ, ਬੇਸਮਝ ਤੇ ਮੈਂ ਕਹਾਂਗਾ ਜਿਨ੍ਹਾਂ ਨੂੰ ਬਿਲਕੁਲ ਪਤਾ ਨਹੀਂ ਪੰਜਾਬ ਦੀ ਭੂਗੋਲਿਕ ਸਥਿਤੀ ਦਾ, ਉਹਨੂੰ ਅੱਜ ਹਾਰ ਦਾ ਸਾਹਮਣਾ ਕਰਨਾ ਪਿਆ। ਕਹਿਣ ਦਾ ਭਾਵ ਅੱਜ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਥੁੱਕ ਕੇ ਚੱਟਣਾ ਪਿਆ। ਬਹੁਤ ਬਹੁਤ ਸਾਰੇ ਹੀ ਮੀਡੀਆ ਪਰਸਨ ਦਾ ਜਿਨ੍ਹਾਂ ਨੇ ਇਸ ਮੁਹਿੰਮ ਦੇ ਵਿੱਚ ਸਾਰੇ ਪੰਜਾਬ ਦੀ ਆਵਾਮ ਦਾ ਸਾਥ ਦਿੱਤਾ ਔਰ ਸਾਰੇ ਹੀ ਕਿਸਾਨ ਭਰਾਵਾਂ ਦਾ, ਸਾਰੇ ਹਿੰਦੂ ਭਰਾਵਾਂ ਦਾ, ਪੰਜਾਬੀ ਏਕਤਾ ਦਾ, ਸਭ ਦਾ ਧੰਨਵਾਦ, ਬਹੁਤ ਬਹੁਤ ਧੰਨਵਾਦ।
ਮੇਰਾ ਨਾਮ ਹਰਜੋਤ ਸਿੰਘ ਆ ਜੀ, ਪਿੰਡ ਮੇਰਾ ਮਲਕਾ। ਅਤੇ ਅਸੀਂ ਜੋ ਇਹ ਸਰਕਾਰ ਨੇ ਲੈਂਡ ਪੂਲਿੰਗ ਨੀਤੀ ਬਣਾਈ ਸੀਗੀ, ਉਹਦਾ ਪੂਰਾ ਵਿਰੋਧ ਕੀਤਾ ਸੀ ਅਤੇ ਇਸ ਕਰਕੇ ਸਰਕਾਰ ਨੇ ਹੁਣ ਇਹ ਜਿਹੜੀ ਲੈਂਡ ਪੂਲਿੰਗ ਨੀਤੀ ਹੈ, ਇਹ ਵਾਪਸ ਲੈ ਲਈ ਆ। ਅਤੇ ਅਸੀਂ ਇਸ ਕਰਕੇ ਸਾਰੇ ਕਿਸਾਨ ਮਜ਼ਦੂਰਾਂ ਦਾ, ਸਾਰਿਆਂ ਦੀ ਏਕਤਾ ਦਾ ਧੰਨਵਾਦ ਕਰਦੇ ਹਾਂ ਅਤੇ ਅਸੀਂ ਦੂਜਾ ਧੰਨਵਾਦ ਕਰਦੇ ਹਾਂ ਸਰਦਾਰ ਬਿਕਰਮ ਸਿੰਘ ਸਿੱਧੂ ਜੀ ਦਾ, ਜਿਨ੍ਹਾਂ ਨੇ ਸਾਨੂੰ ਇਹ ਸਾਡੇ ਮੋਢੇ ਨਾਲ ਮੋਢਾ ਲਾ ਕੇ ਸਾਡੇ ਨਾਲ ਖੜ੍ਹੇ ਅਤੇ ਇਹਨਾਂ ਨੇ ਸਾਡੀ ਹੈਲਪ ਕੀਤੀ, ਕੋਰਟ ਦੇ ਵਿੱਚ ਸਟੇਅ ਵੀ ਲਾਇਆ ਅਤੇ ਜਿੱਥੋਂ ਸਾਨੂੰ ਪੰਜਾਬ ਹਰਿਆਣਾ ਹਾਈ ਕੋਰਟ ਤੋਂ ਰਾਹਤ ਵੀ ਮਿਲ ਗਈ ਸੀਗੀ। ਅਤੇ ਇਸ ਕਰਕੇ ਅਸੀਂ ਧੰਨਵਾਦੀ ਹਾਂ ਸਾਰਿਆਂ ਦੇ ਅਤੇ ਧੰਨਵਾਦ।
ਲੱਗਦਾ ਵਾ ਕਿ ਜਿੱਤ ਹੋਈ ਹੈ, ਇੱਕ ਵੱਡੀ ਜਿੱਤ ਹੋਈ ਹੈ, ਕਿਉਂਕਿ ਸਰਕਾਰ ਕਦੀ ਬੈਕਫੁੱਟ ਤੇ ਨਹੀਂ ਜਾਂਦੀ ਹੈ ਔਰ ਤੁਹਾਡੇ ਮਾਮਲੇ ਦੇ ਵਿੱਚ ਇੰਨੀ ਛੇਤੀ, ਕਿਉਂਕਿ ਤੁਸੀਂ ਸਟੇ ਲਿੱਤਾ ਸੀ ਹਜੇ ਚੰਦ ਦਿਨਾਂ ਦਾ ਹੀ।
ਬਿਲਕੁਲ ਜੀ, ਬਿਲਕੁਲ, ਅਸੀਂ ਇਹ ਗੱਲ ਬਿਲਕੁਲ ਕਹਿਣੀ ਚਾਹੁੰਦੇ ਹਾਂ, ਕਿਉਂਕਿ ਸਰਕਾਰ ਨੂੰ ਮੂੰਹ ਦੀ ਖਾਣੀ ਪਈ ਆ ਤੇ ਸਰਕਾਰ ਨੇ ਗੋਡੇ ਟੇਕੇ ਆ ਜਿਹੜੇ ਸਾਡੇ ਸੰਘਰਸ਼ ਦੇ ਅੱਗੇ, ਤੇ ਔਰ ਸਾਡੇ ਮੰਨ ਲਓ ਜੋ ਵੀ ਸਾਡੇ ਵਕੀਲਾਂ ਨੇ ਜਾਂ ਸਾਡੇ ਕੋਰਟ ਨੇ ਸਾਨੂੰ ਸਟੇਅ ਦਿੱਤੀ ਸੀਗੀ, ਇਸ ਕਰਕੇ ਸਰਕਾਰ ਨੂੰ ਮੂੰਹ ਦੀ ਖਾਣੀ ਪਈ, ਉਹਨਾਂ ਨੂੰ ਸਰਕਾਰ ਨੂੰ ਝੁਕਣਾ ਪਿਆ। ਸਾਡੇ ਕਿਸਾਨਾਂ ਤੇ ਮਜ਼ਦੂਰਾਂ ਦੇ ਏਕਤਾ ਦੀ ਸੰਘਰਸ਼ ਦੇ ਅੱਗੇ ਉਹਨਾਂ ਨੂੰ ਝੁਕਣਾ ਪਿਆ ਜੀ।
ਅੱਗੇ ਵੀ ਜੇਕਰ ਸਰਕਾਰ ਇੱਦਾਂ ਕੋਈ ਕਦਮ ਚੱਕਦੀ ਹੈ ਤਾਂ?
ਬਿਲਕੁਲ ਜੀ, ਬਿਲਕੁਲ, ਅਸੀਂ ਡਟ ਕੇ ਵਿਰੋਧ ਕਰਾਂਗੇ। ਜੇਕਰ ਫਿਰ ਵੀ ਸਰਕਾਰ ਕਿਤੇ ਕੋਈ ਇਸ ਤਰ੍ਹਾਂ ਦਾ ਕਦਮ ਚੱਕਦੀ ਆ ਤੇ ਅਸੀਂ ਬ- ਪੂਰਾ ਜਾਣੀ ਡਟ ਕੇ ਵਿਰੋਧ ਕਰਾਂਗੇ। ਅਸੀਂ ਕ- ਕਿਸੇ ਵੀ ਕੀਮਤ ਤੇ ਇਸ ਤਰ੍ਹਾਂ ਦੀਆਂ ਮਾਰੂ ਨੀਤੀਆਂ ਨੂੰ ਅਸੀਂ ਲਾਗੂ ਨਹੀਂ ਹੋਣ ਦੇਵਾਂਗੇ ਜੀ।
ਮੇਰਾ ਨਾਮ ਦੀਦਾਰ ਸਿੰਘ ਆ, ਪਿੰਡ ਮੇਰਾ ਮਲਕਾ, ਜਗਰਾਉਂ ਦੇ ਨਾਲ ਸਾਡਾ ਪਿੰਡ ਆ ਜੀ। ਸਾਡੀ ਪੰਜ ਸੌ ਗਿਆਰਾਂ ਏਕੜ ਤਿੰਨ ਪਿੰਡਾਂ ਦੀ ਜ਼ਮੀਨ ਆ ਜਿਹੜੀ ਲੈਂਡ ਪੂਲਿੰਗ ਨੀਤੀ ਦੇ ਅਧੀਨ ਆਉਂਦੀ ਸੀਗੀ। ਅੱਜ ਜੋ ਲੈਂਡ ਪੂਲਿੰਗ ਨੀਤੀ ਆ ਸਰਕਾਰ ਵੱਲੋਂ ਵਾਪਸ ਲਈ ਗਈ ਆ, ਅੱਜ ਇੱਕ ਸਰਕਾਰ ਤੇ ਦਬਾਅ ਪਿਆ ਸੀ ਕਿਸਾਨ ਮਜ਼ਦੂਰ ਏਕਤਾ ਸਾਰਿਆਂ ਦਾ, ਉਹ ਦਬਾਅ ਹੇਠ ਸਰਕਾਰ ਨੇ ਜਿਹੜੀ ਪਾਲਿਸੀ ਵਾਪਸ ਲਈ ਆ। ਮੈਂ ਸਾਰੇ ਹੀ ਕਿਸਾਨ ਵੀਰਾਂ ਦਾ, ਮਜ਼ਦੂਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਸਰਕਾਰ ਤੇ ਸਾਡਾ ਸਾਥ ਦੇ ਕੇ ਪ੍ਰੈਸ਼ਰ ਬਣਾ ਕੇ ਰੱਖਿਆ, ਜਿਸ ਨੂੰ ਇਸ ਅੱਗੇ ਸਰਕਾਰ ਨੂੰ ਝੁਕਣਾ ਪਿਆ। ਕਿਉਂਕਿ ਇੱਕ ਮੈਂ ਧੰਨਵਾਦ ਕਰਦਾ high court Punjab high Haryana high court ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਸਟੇਅ ਦੇ ਕੇ ਬਹੁਤ ਵੱਡੀ ਰਾਹਤ ਦਿੱਤੀ ਸੀਗੀ। ਕਿਉਂਕਿ ਕੋਰਟ ਦੇ ਅੱਗੇ ਜਦੋਂ ਇਹਨਾਂ ਦੇ ਕੋਲੇ ਫਿਰ ਕੋਈ ਗੱਲ ਨਹੀਂ ਰਹਿ ਜਾਂਦੀ ਸੀ, ਜਦੋਂ ਕੋਰਟ ਵੱਲੋਂ ਸਟੇਅ ਦਿੱਤਾ ਗਿਆ, ਇਹਨਾਂ ਨੂੰ ਸਮਝ ਨਹੀਂ ਆਉਂਦੀ ਸੀ ਕੀ ਕਰਾਂਗੇ, ਕਿਉਂਕਿ ਦੋ ਗੱਲਾਂ ਹੋ ਗਈਆਂ ਸੀ। ਇੱਕ ਤਾਂ ਕੋਰਟ ਵੱਲੋਂ ਸਟੇਅ ਮਿਲ ਗਿਆ, ਦੂਜਾ ਜਿਹੜਾ ਸੰਘਰਸ਼ ਸੀ, ਸੰਘਰਸ਼ ਨੇ ਇੰਨਾ ਜ਼ੋਰ ਫੜ ਲਿਆ ਸੀ ਕਿ ਸਰਕਾਰ ਨੂੰ ਆਪਣੇ ਗੋਡੇ ਟੇਕਣੇ ਪੈ ਗਏ ਕਿਸਾਨਾਂ ਦੇ ਅੱਗੇ। ਮੈਂ ਧੰਨਵਾਦ ਕਰਦਾ ਸਾਡੇ ਸਿੱਧੂ ਸਾਹਿਬ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਕੋਰਟ ਦੀ ਜਿਹੜੀ ਪ੍ਰਕਿਰਿਆ ਸੀ ਉਸ ਨੂੰ ਨਾਲ ਲੈ ਕੇ ਸਾਡੇ ਨਾਲ ਮੋਢਾ ਨਾਲ ਮੋਢਾ ਲਾ ਕੇ ਤੁਰਿਆ। ਮੈਂ ਸਿੱਧੂ ਸਾਹਿਬ ਦਾ ਵੀ ਧੰਨਵਾਦ ਕਰਦਾ, ਮੈਂ ਸਭ ਫਿਰ ਕਿਸਾਨਾਂ ਵੀਰਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਏਕਾ ਵਿਸ਼ਵਾਸ ਸਾਡੇ ਤੇ ਰੱਖਿਆ ਤੇ ਸਾਨੂੰ ਅੱਗੇ ਲਾ ਕੇ ਤੋਰਿਆ ਤੇ ਸਾਡਾ ਸਾਥ ਦਿੱਤਾ।
Ludhiana Live ਲਈ ਅਮਿਤ ਥਾਪਰ ਦੀ ਰਿਪੋਰਟ।